ਹਾਂਜੀ, ਸਤਿ ਸ਼੍ਰੀ ਅਕਾਲ ਸਭ ਵੀਰਾਂ ਨੂੰ ਜੀ, welcome back ਜੀ Kawar batth PIGEON। ਤੇ ਅੱਜ ਜੀ Trantarn ਰਸਮੇ ਉਸਤਾਦੀ ਸ਼ਾਗਿਰਦੀ ਜਿਹੜੀਆਂ ਵਾ ਉਹ ਹੋਣ ਜਾ ਰਹੀਆਂ ਵਾ, ਤੇ ਆ ਸਾਰੇ Trantarn ਦੇ ਆਲ ਪਲੇਅਰਸ ਬੈਠੇ ਹੋਏ ਆ, ਠੀਕ ਆ। ਤੇ ਰਸਮਾਂ ਜਿਹੜੀਆਂ ਵਾ ਉਹ ਵੀ ਤੁਹਾਨੂੰ ਦੱਸਾਂਗੇ ਕਿਹੜੇ ਕਿਹੜੇ ਵੀਰ ਕਰ ਰਹੇ ਆ, ਕਿਹਨਾਂ ਦੇ ਸ਼ਾਗਿਰਦ ਹੋ ਰਹੇ ਆ। ਤੇ ਆ ਤੁਹਾਨੂੰ ਮਿਲਾ ਦਈਏ, ਇੱਧਰ ਸਭ ਵੀਰ ਆਪਣੇ ਖੜੇ ਹੋਏ ਹੋਏ ਇੱਧਰ, ਠੀਕ ਆ ਜੀ। ਤੇ ਇੱਧਰ ਨੂੰ ਹਾਂਜੀ ਜੀ ਆ ਸਭ ਸੀਨੀਅਰਸ ਮੌਜੂਦ ਹੈਗੇ ਆ। ਆ ਵੇਖ ਲਓ ਜੀ ਇੱਧਰ ਪਹਿਲਾਂ ਤੁਸੀਂ ਚਾਚਾ ਜੀ ਹੋਣੀ, ਠੀਕ ਆ, ਸੰਜੂ ਉਸਤਾਦ ਜੀ ਹੋਣੀ, ਅਮਨ ਭਾਈ ਬਟਾਲੇ ਵਾਲੇ, ਠੀਕ ਆ, ਸਭ ਸੀਨੀਅਰਸ ਦੀ ਹਾਜ਼ਰੀ ਦੇ ਵਿੱਚ ਇਹ ਆਪਣੇ ਆ ਜੀ ਬੱਗੇ ਭਾਈ ਹੋਣੀ Trantarn ਵਾਲੇ ਸਾਰੇ ਹੀ ਜਾਣਦੇ ਆ। ਤੇ ਇੱਧਰ ਵੀ ਤੁਸੀਂ ਵੇਖ ਲਓ ਜੀ ਆਪਣੇ ਦੀਪ ਭਾਈ ਹੋਣੀ, ਕੈਰੋ ਸਾਹਿਬ ਇਹ ਵੀ ਬੈਠੇ ਆ। ਆ Trantarn ਦੇ ਸਾਰੇ ਸ਼ੌਕੀਨ ਹਜ਼ਰਾਤ ਜਿਹੜੇ ਵੀ ਸ਼ੌਂਕ ਕਰਦੇ ਵਧੀਆ, ਸਾਰੇ ਵੀਰ ਇੱਥੇ ਇਕੱਠੇ ਆ ਇਹਨਾਂ ਦੀ ਹਾਜ਼ਰੀ ਦੇ ਵਿੱਚ, ਠੀਕ ਹੈ ਜੀ। ਅੱਜ ਜਿਹੜੀ ਆ ਇਹ ਰਸਮ ਹੋਣ ਜਾ ਰਹੀ ਆ, ਤੇ ਆ ਆਪਣੇ ਇੱਧਰ ਸੋਨੇ ਭਾਜੀ ਹੋਣੀ ਆ, ਠੀਕ ਹੈ ਜੀ। ਇਹਨਾਂ ਸਭ ਦੀ ਮੌਜੂਦਗੀ ਦੇ ਵਿੱਚ ਜਿਹੜੀ ਆ ਆਪਣੇ ਬੱਗੇ ਭਾਜੀ ਹੋਣੀ ਜਿਹੜੇ ਆ ਉਹ ਅੱਜ ਆਪਣਾ ਕਪਿਲ ਕੋਸ਼ਲ ਉਸਤਾਦ ਜੀ ਹੁਣਾਂ ਦਾ ਪੱਲਾ ਫੜਨ ਲੱਗੇ ਆ ਤੇ ਉਹਨਾਂ ਦੇ ਸ਼ਾਗਿਰਦ ਹੋਣ ਲੱਗੇ ਆ ਜੀ। ਤੇ ਮਾਰ ਦਿਓ ਜੀ ਸਾਰੇ, ਬਹੁਤ ਬਹੁਤ ਮੁਬਾਰਕਾਂ ਜੀ ਬੱਗੇ ਭਾਈ ਤੁਹਾਨੂੰ, ਬਹੁਤ ਬਹੁਤ ਮੁਬਾਰਕਾਂ ਕਿ ਤੁਸੀਂ ਕਪਿਲ ਕੌਸ਼ਲ ਉਸਤਾਦ ਜੀ ਨਾਲ ਦੇ ਜਿਹੜਾ ਵਾ ਸ਼ਾਗਿਰਦ ਹੋਏ ਜੋ। Kawar batth PIGEON ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਹਾਂਜੀ ਜੀ, ਬਹੁਤ ਬਹੁਤ ਮੁਬਾਰਕਾਂ ਜੀ ਬੱਗੇ ਭਾਈ ਤੁਹਾਨੂੰ, ਜਿਹੜੇ ਅੱਜ ਤੁਸੀਂ ਜਿਹੜੇ ਸ਼ਾਗਿਰਦ ਹੋਏ ਜੋ ਕਪਿਲ ਭਾਈ ਹੁਣਾਂ ਦੇ। ਤੇ ਕਪਿਲ ਭਾਈ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ, ਠੀਕ ਹੈ ਜੀ। ਆਹ ਸ਼ਗਨ ਵਿਹਾਰ ਜੋ ਵੀ ਹੈ ਜੀ ਸਾਰਾ ਬੱਗੇ ਭਾਈ ਨਾਲੋਂ ਕੀਤਾ ਜਾ ਰਿਹਾ ਸੰਜੂ ਉਸਤਾਦ ਜੀ ਦੀ ਹਾਜ਼ਰੀ ਵਿੱਚ, ਤੇ ਆ ਤੁਸੀਂ ਵੇਖ ਸਕਦੇ ਜੋ, ਠੀਕ ਹੈ ਜੀ। ਲਓ ਜੀ, ਠੀਕ ਹੈ ਉਸਤਾਦ ਜੀ, ਬਹੁਤ ਬਹੁਤ ਮੁਬਾਰਕਾਂ ਜੀ, ਤਾੜੀਆਂ ਮਾਰ ਦਿਓ ਸਾਰੇ ਜੀ। ਤੇ ਬੱਗੇ ਭਾਈ ਹੋਣੀ ਜਿਹੜੇ ਆ ਸ਼ਾਗਿਰਦ ਹੋ ਗਏ ਆ ਜੀ ਕਪਿਲ ਕੌਸ਼ਲ ਭਾਈ ਹੁਣਾਂ ਦੇ, ਤੇ Kawar batth PIGEON ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ ਬੱਗੇ ਭਾਈ ਹੁਣਾਂ ਨੂੰ, ਉਹਨਾਂ ਦੇ ਦੋਸਤ ਮਿੱਤਰ ਭਰਾਵਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਆ ਜੀ ਨਾਲ ਹੀ ਮਾਨ ਸਨਮਾਨ ਕਪਿਲ ਕੌਸ਼ਲ ਉਸਤਾਦ ਜੀ ਹੁਣਾਂ ਦਾ, ਠੀਕ ਆ, ਕੀਤਾ ਜਾ ਰਿਹਾ ਜੀ ਸਭ ਦੀ ਹਾਜ਼ਰੀ ਦੇ ਵਿੱਚ। ਆ ਵੀ ਜੀ ਆਦਰ ਮਾਨ ਸਤਿਕਾਰ ਜਿਹੜਾ ਵਾ, ਠੀਕ ਆ, ਕੀਤਾ ਜਾ ਰਿਹਾ ਵਾ ਬੱਗੇ ਭਾਈ ਹੁਣਾਂ ਵੱਲੋਂ। ਲੋ ਜੀ ਆ ਮਹਾਂਵੀਰ ਭਾਈ ਦਾ ਮਾਨ ਸਨਮਾਨ। ਹੂੰ। ਲੋ ਜੀ ਅੱਗੋਂ ਮਾਨ ਸਨਮਾਨ ਜਿਹੜਾ ਵਾ, ਠੀਕ ਆ, ਬਬਲੂ ਭਾਈ ਹੁਣਾਂ ਦਾ ਵੀ ਕੀਤਾ ਜਾ ਰਿਹਾ ਜੀ, ਨਾਲ ਸੋਨੇ ਭਾਈ ਹੋਣੀ ਆ, ਠੀਕ ਹੈ ਜੀ। ਹਾਂਜੀ, ਅੱਗੋਂ ਜੀ ਅਮਨ ਭਾਈ ਹੁਣਾਂ ਦਾ ਮਾਨ ਸਨਮਾਨ ਬੱਗੇ ਭਾਈ ਨਾਲੋਂ ਕੀਤਾ ਗਿਆ ਜੀ ਸਭ ਦੀ ਹਾਜ਼ਰੀ ਦੇ ਵਿੱਚ ਜੀ, ਆ ਵੇਖ ਸਕਦੇ ਜੋ।
ਹਾਂ ਹਾਂ ਸੰਜੂ ਉਸਤਾਦ ਜੀ।
ਲਓ ਜੀ ਸੰਜੂ ਉਸਤਾਦ ਜੀ ਨਾਲ ਦਾ ਵੀ ਜਿਹੜਾ ਆਦਰ ਮਾਨ ਸਤਿਕਾਰ ਆਦਰ ਮਾਨ ਸਤਿਕਾਰ ਕੀਤਾ ਜਾ ਰਿਹਾ ਜੀ ਸੰਜੂ ਉਸਤਾਦ ਜੀ ਹੁਣਾਂ ਦਾ ਵੀ। ਹਾਂਜੀ ਜੀ, ਆ ਚਾਚਾ ਜੀ ਹੁਣਾਂ ਦਾ ਆਦਰ ਮਾਨ ਸਤਿਕਾਰ ਕੀਤਾ ਜਾ ਰਿਹਾ ਜੀ ਬੱਗੇ ਭਾਈ ਹੁਣਾਂ ਵੱਲੋਂ।
ਲਓ ਜੀ ਚਾਚਾ ਜੀ ਉਹਨਾਂ ਦਾ ਮਾਨ ਸਨਮਾਨ। ਲਓ ਜੀ ਦੀਪ ਭਾਈ ਉਹਨਾਂ ਦਾ ਆਦਰ ਮਾਨ ਸਤਿਕਾਰ ਬੱਗੇ ਭਾਈ ਨਾਲੋਂ ਕੀਤਾ ਜਾ ਰਿਹਾ ਜੀ ਸਭ ਦੀ ਹਾਜ਼ਰੀ ਦੇ ਵਿੱਚ। ਲਓ ਜੀ ਮਾਨ ਸਨਮਾਨ। ਲਓ ਜੀ ਆ ਸੋਨੇ ਭਾਈ ਦਾ ਜਿਹੜਾ ਮਾਨ ਸਤਿਕਾਰ ਜਿਹੜਾ ਕੀਤਾ ਜਾ ਰਿਹਾ ਜੀ ਉਸਤਾਦ ਜੀ ਨਾਲ ਵੱਲੋਂ ਤੇ ਬੱਗੇ ਭਾਜੀ ਨਾਲ ਵੱਲੋਂ। ਹਾਂਜੀ ਲਓ ਜੀ ਇਹ ਮਾਨ ਸਤਿਕਾਰ ਜਿਹੜਾ ਵਾ ਬੱਗੇ ਭਾਜੀ ਨਾਲ ਵੱਲੋਂ। ਲਓ ਜੀ ਬਲਜੀਤ ਸਿੰਘ ਜੀ ਹੁਣਾਂ ਦਾ ਬਿਜਲੀ ਬੋਰਡ ਦੇ ਮਹਿਕਮੇ 'ਚ ਲੱਗੇ ਆ ਜੀ, ਇਹਨਾਂ ਦਾ ਵੀ ਮਾਨ ਸਨਮਾਨ ਕੀਤਾ ਜਾ ਰਿਹਾ ਜੀ। ਜੀ ਆ ਹੈਪੀ ਭਾਈ, ਹੈਪੀ ਭਾਈ ਹੁਣਾਂ ਦਾ ਆਦਰ ਮਾਨ ਸਤਿਕਾਰ ਜਿਹੜਾ ਵਾ। ਲਓ ਜੀ ਆ ਪ੍ਰਵੀਨ ਵੀਰ ਜੀ, ਇਹਨਾਂ ਦਾ ਜਿਹੜਾ ਆਦਰ ਮਾਨ ਸਤਿਕਾਰ ਆ ਉਹ ਕੀਤਾ ਜਾ ਰਿਹਾ ਜੀ। ਹਾਂਜੀ ਲਓ ਜੀ ਗੋਪੀ ਵੀਰ ਜੀ ਨਾਲ ਦਾ ਵੀ ਜਿਹੜਾ ਆਦਰ ਮਾਨ ਸਤਿਕਾਰ ਆ ਜਿਹੜਾ ਕੀਤਾ ਜਾ ਰਿਹਾ ਜੀ ਸਭ ਦੀ ਹਾਜ਼ਰੀ ਦੇ ਵਿੱਚ। ਜੀ ਆ ਬੱਗੇ ਭਾਜੀ ਨਾਲ ਦਾ ਵੀ ਜਿਹੜਾ ਮਾਣ ਆਦਰ ਸਤਿਕਾਰ ਜਿਹੜਾ ਕਪਿਲ ਕੌਸ਼ਲ ਉਸਤਾਦ ਜੀ ਨਾਲ ਕੀਤਾ ਗਿਆ ਜੀ। ਠੀਕ ਹੈ ਉਸਤਾਦ ਜੀ। ਹੂੰ।
ਆ ਬਿੱਟੂ ਚਾਚੇ ਨੂੰ ਘੁਮਾ ਦੇ। ਚਾਚਾ ਇਧਰ ਰੂਪ ਆ ਬਿੱਟੂ ਆਏ ਬਿੱਟੂ ਭਾਈ।
ਹਾਂਜੀ ਲਓ ਜੀ ਬਿੱਟੂ ਭਾਈ ਦਾ ਆਦਰ ਮਾਣ ਸਤਿਕਾਰ। ਲਓ ਜੀ ਆਦਰ ਮਾਣ ਸਤਿਕਾਰ ਕੀਤਾ ਜਾ ਰਿਹਾ ਜੀ ਸਭ ਦੀ ਹਾਜ਼ਰੀ ਵਿੱਚ। ਜੀ ਰੂਪ ਵੀਰ ਜੀ ਨਾਲ ਦਾ ਆਦਰ ਮਾਣ ਸਤਿਕਾਰ ਕੀਤਾ ਜਾ ਰਿਹਾ ਜੀ। ਲਓ ਜੀ ਹਾਂਜੀ ਜੀ ਪ੍ਰਿੰਸ ਵੀਰ ਜੀ ਨਾਲ ਦਾ ਵੀ ਜਿਹੜਾ ਆਦਰ ਮਾਣ ਸਤਿਕਾਰ ਜਿਹੜਾ ਕੀਤਾ ਜਾ ਰਿਹਾ ਜੀ। ਲਓ ਜੀ ਆਪਣੇ ਮੋਰ ਵੀਰ ਜੀ ਹੁਣੀ ਇਹਨਾਂ ਦਾ ਵੀ ਜਿਹੜਾ ਆਦਰ ਮਾਣ ਸਤਿਕਾਰ ਕੀਤਾ ਜਾ ਰਿਹਾ ਜੀ। ਲਓ ਜੀ ਮਾਨੇ ਵੀਰ ਜੀ ਨਾਲ ਦਾ ਆਦਰ ਮਾਣ ਸਤਿਕਾਰ ਜਿਹੜਾ ਵਾ ਕੀਤਾ ਜਾ ਰਿਹਾ ਵਾ ਮਾਨੇ ਵੀਰ ਜੀ ਨਾਲ ਦਾ ਵੀ। ਲਓ ਜੀ ਇਹ ਬੱਗੇ ਭਾਈ ਦੇ ਵੱਡੇ ਭਰਾ ਵਾ ਸੰਨੀ ਵੀਰ ਜੀ ਹੁਣੀ, ਤੇ ਸੰਨੀ ਵੀਰ ਜੀ ਨਾਲ ਦਾ ਵੀ ਜਿਹੜਾ ਵਾ ਆਦਰ ਮਾਣ ਸਤਿਕਾਰ ਕੀਤਾ ਜਾ ਰਿਹਾ ਜੀ। ਗੋਰੇ ਵੀਰ ਜੀ ਨਾਲ ਦਾ ਆਦਰ ਮਾਣ ਸਤਿਕਾਰ ਕਪਿਲ ਕੌਸ਼ਲ ਉਸਤਾਦ ਜੀ ਨਾਲ ਵੱਲੋਂ ਬੱਗੇ ਭਾਈ ਨਾਲ ਵੱਲੋਂ ਜਿਹੜਾ ਵਾ ਕੀਤਾ ਜਾ ਰਿਹਾ। ਹਾਂਜੀ ਲਓ ਜੀ ਇਹ ਆਪਣੇ ਮਲਕੀਤ ਵੀਰ ਜੀ ਹੁਣੀ ਆ ਅੰਮ੍ਰਿਤਸਰ ਤੋਂ, ਤੇ ਇਹਨਾਂ ਦਾ ਵੀ ਆਦਰ ਮਾਣ ਸਤਿਕਾਰ ਜਿਹੜਾ ਵਾ ਉਹ ਕੀਤਾ ਜਾ ਰਿਹਾ ਜੀ। ਜੀ ਆ ਦਿਲ ਵੀਰ ਜੀ ਨਾਲ ਦਾ ਆਦਰ ਮਾਣ ਸਤਿਕਾਰ ਕੀਤਾ ਜਾ ਰਿਹਾ ਜੀ, ਦਿਲ ਵੀਰ ਜੀ ਨਾਲ ਦਾ। ਲਓ ਜੀ ਗੋਪੀ ਵੀਰ ਜੀ ਨਾਲ ਦਾ ਆਦਰ ਮਾਣ ਸਤਿਕਾਰ ਜਿਹੜਾ ਕੀਤਾ ਜਾ ਰਿਹਾ ਜੀ, ਗੋਪੀ ਵੀਰ ਜੀ ਨਾਲ ਦਾ ਵੀ ਸਭ ਦੀ ਹਾਜ਼ਰੀ ਦੇ ਵਿੱਚ ਗੋਪੀ ਵੀਰ ਜੀ ਨਾਲ ਦਾ। ਜੀ ਰਾਜਨ ਵੀਰ ਜੀ ਨਾਲ ਦਾ ਆਦਰ ਮਾਣ ਸਤਿਕਾਰ ਕੀਤਾ ਜਾ ਰਿਹਾ ਜੀ। ਉਹ ਨਹੀਂ ਰਹਿਣ ਵਾਹ ਵਾਹ
ਆਪਣਾ ਨਾਮ ਬੋਲ ਦੇਣਾ।
ਲਓ ਜੀ ਬਹੁਤ ਬਹੁਤ ਧੰਨਵਾਦ ਜੀ।
ਇਹ ਬਾਠ ਪਿਜਨ ਵਾਲੋ ਜੀ, ਇਹਨਾਂ ਦਾ ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਫਾਲੋ ਕਰੋ, ਬਹੁਤ ਅੱਛੇ ਨੇ ਇਹ।
Social media
ਇਹਨਾਂ ਦਾ ਕੰਮ ਆ YouTube ਤੇ ਬਣਾਉਣਾ, ਕਿਸੇ ਪਾਰਟੀਬਾਜ਼ੀ 'ਚ ਨਹੀਂ ਆ। ਹਰ ਕੋਈ ਇਹਨਾਂ ਨੂੰ ਯਾਦ ਕਰੇ ਜੀ, ਵਧੀਆ ਬੰਦੇ ਨੇ, ਕਿਸੇ ਨਾਲ ਕੋਈ ਬਥਬਾਗ ਨਹੀਂ ਕਰਦੇ, ਕਿਸੇ ਨਾਲ ਕੋਈ ਨਹੀਂ, ਕਿਉਂਕਿ ਇਹ ਯੂਟਿਊਬਰ ਨੇ। ਔਰ ਵੱਧ ਤੋਂ ਵੱਧ ਇਹਨਾਂ ਨੂੰ ਲਾਈਕ ਕਰੋ ਜੀ। Thank you.
ਧੰਨਵਾਦ ਸਰ ਜੀ।
kawarbatthpigeon।
ਹਾਂਜੀ, ਲਓ ਜੀ, ਕੀ ਜਿੰਦਰ ਵੀਰ ਜੀ ਨਾਲ ਦਾ ਵੀ ਜਿਹੜਾ ਆਦਰ ਮਾਣ ਸਤਿਕਾਰ ਕੀਤਾ ਜਾ ਰਿਹਾ ਜੀ। ਬਿੱਲੂ ਵੀਰ ਜੀ ਨਾਲ ਦਾ ਆਦਰ ਮਾਣ ਸਤਿਕਾਰ। ਲਓ ਜੀ, ਤਾਰ ਸਿੰਘ ਜੀ, ਇਹਨਾਂ ਦਾ ਵੀ ਆਦਰ ਮਾਣ ਸਤਿਕਾਰ ਕੀਤਾ ਜਾ ਰਿਹਾ ਜੀ। ਮੁਖਤਾਰ ਸਿੰਘ ਜੀ ਮੁੱਖਾ, ਠੀਕ ਹੈ ਜੀ। ਲਓ ਜੀ, ਸ਼ਮੀ ਭਾਜੀ ਇਹਨਾਂ ਦਾ ਆਦਰ ਮਾਣ ਸਤਿਕਾਰ ਕੀਤਾ ਜਾ ਰਿਹਾ ਜੀ ਬੱਗੇ ਭਾਜੀ ਇਹਨਾਂ ਵੱਲੋਂ। ਲਓ ਜੀ, ਜਸਪਾਲ ਭਾਜੀ ਇਹਨਾਂ ਦਾ ਵੀ ਆਦਰ ਮਾਣ ਸਤਿਕਾਰ ਕੀਤਾ ਗਿਆ ਜੀ ਸਭ ਦੀ ਹਾਜ਼ਰੀ ਦੇ ਵਿੱਚ ਜੀ। ਲਓ ਜੀ, ਦੀਪਾ ਗਿੱਲ ਵੀਰ ਜੀ ਹੁਣੀ, ਇਹਨਾਂ ਦਾ ਵੀ ਆਦਰ ਮਾਣ ਸਤਿਕਾਰ ਸਭ ਦੀ ਹਾਜ਼ਰੀ ਵਿੱਚ। ਹਾਂਜੀ, ਲਓ ਜੀ, ਮੋਹਿਤ ਵੀਰ ਜੀ ਨਾਲ ਦਾ ਆਦਰ ਮਾਣ ਸਤਿਕਾਰ ਕੀਤਾ ਜਾ ਰਿਹਾ ਜੀ ਸਭ ਦੀ ਹਾਜ਼ਰੀ ਦੇ ਵਿੱਚ। ਹਾਂਜੀ, ਲਓ ਜੀ, ਇਹ ਸਾਰੀ ਜਿਹੜੀ ਆਲ ਟੀਮ ਆ, ਠੀਕ ਹੈ ਜੀ, ਬੱਗੇ ਪ੍ਰਧਾਨ ਜੀ ਜਿਹੜੇ ਅੱਜ ਕਪਿਲ ਕੌਸ਼ਲ ਉਸਤਾਦ ਜੀ ਨਾਲ ਦੇ ਸ਼ਾਗਿਰਦ ਹੋਏ ਆ, ਤੇ ਆ ਨਾਲ ਸਭ ਦੋਸਤਾਂ ਭਰਾਵਾਂ ਦਾ ਜਿਹੜਾ ਆਦਰ ਮਾਣ ਸਤਿਕਾਰ ਜਿਹੜਾ ਸਭ ਦੀ ਹਾਜ਼ਰੀ ਦੇ ਵਿੱਚ ਤੇ ਉਹਨਾਂ ਵੱਲੋਂ ਕੀਤਾ ਗਿਆ ਜੀ। ਆ ਵੇਖ ਲਓ, ਇਹ ਜੀ ਆਪਣੇ ਬੱਗੇ ਪ੍ਰਧਾਨ ਜੀ ਹੁਣਾਂ ਦਾ ਬੇਟਾ ਵਾ, ਕੀ ਨਾਮ ਵੀ ਮਾਨਵ ਵੀਰ ਆ, ਠੀਕ ਹੈ ਜੀ। ਇਹਦਾ ਵੀ ਆਦਰ ਮਾਣ ਸਤਿਕਾਰ ਜਿਹੜਾ ਕੀਤਾ ਗਿਆ ਜੀ ਸਭ ਦੀ ਹਾਜ਼ਰੀ ਦੇ ਵਿੱਚ। ਹਾਂਜੀ ਜੀ, ਇਹ ਆਪਣੇ ਬਗੀਚੀ ਭਾਜੀ ਹੋਣੀ ਆ, ਉਹਨਾਂ ਦਾ ਬੇਟਾ ਵਾ ਜੀ, ਇਹ ਮਾਹੀ ਵੀਰ ਆ, ਤੇ ਇਹਦਾ ਵੀ ਜਿਹੜਾ ਆਦਰ ਮਾਣ ਸਤਿਕਾਰ ਕੀਤਾ ਗਿਆ ਜੀ ਸਭ ਦੀ ਹਾਜ਼ਰੀ ਦੇ ਵਿੱਚ। ਹਾਂਜੀ ਜੀ, ਆ ਆਪਣੇ ਬੱਗੇ ਭਾਜੀ ਹੋਣੀ ਜਿੱਦਾਂ ਕਿ ਅੱਜ ਸ਼ਾਗਿਰਦ ਹੋਏ ਆ ਕਪਿਲ ਕੌਸ਼ਲ ਭਾਈ ਹੁਣਾਂ ਦੇ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਇਹਨਾਂ ਦੇ ਗਰੁੱਪ ਨੂੰ, ਟੀਮ ਨੂੰ, ਸਾਰੀ ਨੂੰ, ਠੀਕ ਹੈ ਜੀ, ਜਿੰਨੇ ਵੀਰ ਆਏ ਹੋਏ ਆ। ਤੇ ਇਹ ਹੈਗਾ ਸੀ ਫਸਟ ਪਾਰਟ, ਤੇ ਸੈਕਿੰਡ ਪਾਰਟ ਦੇ ਵਿੱਚ ਹੋਰ ਵੀ ਜਿਹੜੀਆਂ ਗਾਂਹ ਸ਼ਾਗਿਰਦੀਆਂ ਹੋਣੀਆਂ ਵਾ, ਉਹ ਆਪਾਂ ਸੈਕਿੰਡ ਪਾਰਟ ਦੇ ਵਿੱਚ ਤੁਹਾਡੇ ਤੱਕ ਪਹੁੰਚਾਵਾਂਗੇ, ਠੀਕ ਹੈ ਜੀ। ਬਾਕੀ Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਧੰਨਵਾਦ ਜੀ।